ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਦੋਸਤੋ। ਤੇ ਸਟੂਡੀਓ ਤੋਂ ਤੁਹਾਡੇ ਰੂਬਰੂ ਹੋ ਰਹੇ ਹਾਂ ਇੱਕ ਨਵੇਂ ਅਪਡੇਟ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਭਾਰਤ ਪਾਕਿਸਤਾਨ ਦੇ ਵਿੱਚ ਜਿਹੜਾ ਆ ਤਣਾਅ ਦੀ ਸਥਿਤੀ ਬਣੀ ਹੋਈ ਹੈ ਤੇ ਬਹੁਤ ਜ਼ਿਆਦਾ ਤਣਾਅ ਜਿਹੜਾ ਆ ਉਹ ਬਣਿਆ ਹੋਇਆ ਆ। ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜਾ ਆ ਉਹ ਭਾਰਤ ਵੱਲੋਂ ਜਿਹੜਾ ਆ ਪਾਕਿਸਤਾਨ ਦੇ ਖੂਫੀਆ ਟਿਕਾਣਿਆਂ ਦੇ ਉੱਤੇ ਜਿਹੜਾ ਆ ਉਹ ਹਮਲੇ ਕਰਕੇ ਉਹਨਾਂ ਨੂੰ ਜਿਹੜਾ ਆ ਨਸਤਾ ਨਾਬੂਦ ਕੀਤਾ ਜਾ ਰਿਹਾ ਆ, ਜਿਹਦੇ 'ਚ ਉਹਨਾਂ ਦੇ 9 ਟਿਕਾਣਿਆਂ ਨੂੰ ਪਿਛਲੇ ਦਿਨਾਂ ਦੇ ਵਿੱਚ ਟਾਰਗੇਟ ਕਰਕੇ ਤੇ ਤਬਾਹ ਕੀਤਾ ਗਿਆ ਤੇ ਅਜੇ ਵੀ ਜਿਹੜਾ ਆ ਕੁਝ ਐਸੇ ਟਿਕਾਣੇ ਨੇ ਜਿੱਥੇ ਕਿ ਆਤੰਕਵਾਦੀ ਛੁਪੇ ਹੋਣ ਦੀ ਸ਼ੰਕਾ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ। ਤੇ ਇਹਨਾਂ ਚੀਜ਼ਾਂ ਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਵਿੱਚ ਵੀ ਜਿਹੜਾ ਆ ਕਾਫੀ ਜ਼ਿਆਦਾ ਜਿਹੜੀ ਸਥਿਤੀ ਉਹ ਨਾਜ਼ੁਕ ਹੁੰਦੀ ਜਾ ਰਹੀ, ਜਿਹਦੇ 'ਚ ਪੂਰੇ ਪੰਜਾਬ ਦੇ ਵਿੱਚ ਜਿਹੜਾ ਆ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜਾ ਆ ਉਹ ਬਲੈਕ ਆਊਟ ਦਾ ਅਭਿਆਸ ਕੱਲ 7 ਤਰੀਕ ਨੂੰ ਕੀਤਾ ਗਿਆ ਸੀ ਤੇ ਅੱਜ ਜਿਹੜੇ ਨਵੇਂ ਹੁਕਮ ਨੇ ਉਹ ਫਿਰ ਤੋਂ ਜਿਹੜਾ ਆ ਗੁਰਦਾਸਪੁਰ ਡੀਸੀ ਸਾਹਿਬ ਨੇ ਹੁਕਮ ਜਾਰੀ ਕਰ ਦਿੱਤੇ ਨੇ ਕਿ ਇਹਨਾਂ ਚੀਜ਼ਾਂ ਨੂੰ, ਇਸ ਸਥਿਤੀ ਨੂੰ ਮੱਦੇਨਜ਼ਰ ਰੱਖਦੇ ਹੋਏ ਅਗਲੇ ਆਉਣ ਵਾਲੇ ਹੁਕਮਾਂ ਤੱਕ ਸ਼ਾਮ 9 ਤੋਂ ਲੈ ਕੇ ਸਵੇਰੇ 5 ਵਜੇ ਤੱਕ ਪੂਰੀ ਤਰ੍ਹਾਂ ਜਿਹੜਾ ਆ ਉਹ ਬਲੈਕ ਆਊਟ ਰਹੇਗਾ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲਾਈਟ ਜਿਹੜੀ ਨਾ ਜਗਾਈ ਜਾਵੇ। ਲਾਈਟ ਜਿਹੜੀ ਹੈ ਉਹ 9 ਤੋਂ 5 ਬੰਦ ਰਹੇਗੀ, ਰਾਤੀ 9 ਤੋਂ ਸਵੇਰ ਦੇ 5 ਵਜੇ ਤੱਕ ਜਿਹੜੀ ਹੈ ਲਾਈਟ ਬੰਦ ਰਹੇਗੀ। ਕਿੰਨੇ ਦਿਨ ਰਹੇਗੀ ਉਹ ਹੁਕਮ ਆਉਣ ਤੇ ਹੀ ਪਤਾ ਲੱਗੇਗਾ। ਫਿਲਹਾਲ ਕਿਸੇ ਤਰ੍ਹਾਂ ਦਾ ਕੋਈ ਨਵਾਂ ਹੁਕਮ ਨਹੀਂ ਜਿਹੜਾ ਨਾਲ ਆਇਆ ਕਿ ਲਾਈਟ ਕਿੰਨੀ ਤਰੀਕ ਤੱਕ ਬੰਦ ਰਹੇਗੀ। ਫਿਲਹਾਲ ਇਹੀ ਹੁਕਮ ਆਏ ਨੇ ਕਿ ਅਗਲੇ ਹੁਕਮਾਂ ਤੱਕ ਅੱਜ 8 ਤਰੀਕ ਨੂੰ ਜਿਹੜਾ ਆ ਉਹ ਲਾਈਟ 9 ਵਜੇ ਤੋਂ ਲੈ ਕੇ ਸ਼ਾਮ ਤੋਂ ਸਵੇਰ ਦੇ 5 ਵਜੇ ਤੱਕ ਜਿਹੜੀ ਲਾਈਟ ਆ ਉਹ ਬੰਦ ਰਹੇਗੀ ਤੇ ਪੂਰੀ ਤਰ੍ਹਾਂ ਜਿਹੜਾ ਆ ਬਲੈਕ ਆਊਟ ਕੀਤਾ ਜਾਵੇਗਾ, ਕਿਉਂਕਿ ਸਿਚੁਏਸ਼ਨ ਹੈ ਜਿਹੜੀ ਉਹ ਕਾਫੀ ਜ਼ਿਆਦਾ ਜਿਹੜੀ ਹੈ ਸਥਿਤੀ ਨਾਜ਼ੁਕ ਹੁੰਦੀ ਜਾ ਰਹੀ ਹੈ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਘਬਰਾਉਣ ਦੀ ਵੀ ਕੋਈ ਲੋੜ ਨਹੀਂ ਹੈ, ਛੋਟੀਆਂ-ਮੋਟੀਆਂ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਹੁੰਦੀਆਂ ਰਹਿੰਦੀਆਂ ਨੇ ਤੇ ਡਰਨ ਦੀ ਵੀ ਲੋੜ ਨਹੀਂ ਹੈ, ਪਰ ਜਿਹੜੇ ਉਹਨਾਂ ਨੇ ਹੁਕਮ ਦਿੱਤੇ ਨੇ ਉਹਨਾਂ ਹੁਕਮਾਂ ਦੇ ਉੱਤੇ ਪਾਲਣ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਣ ਵਾਲੇ ਸਮੇਂ ਦੇ ਵਿੱਚ ਨਾ ਆ ਸਕੇ। ਡਿਪਟੀ ਕਮਿਸ਼ਨਰ ਨੇ ਨਾਲ ਦੀ ਨਾਲ ਇਹ ਵੀ ਕਿਹਾ ਆ ਕਿ ਜਿਵੇਂ ਕਿ ਕੇਂਦਰੀ ਜੇਲ੍ਹ ਤੇ ਹਸਪਤਾਲਾਂ ਦੀਆਂ ਜਿਹੜੀਆਂ ਲਾਈਟਸ ਨੇ ਉਹ ਜਗਦੀਆਂ ਰਹਿਣਗੀਆਂ, ਪਰ ਕਿਤੇ ਨਾ ਕਿਤੇ ਉਹਨਾਂ ਦੀਆਂ ਖਿੜਕੀਆਂ ਪੂਰੀ ਤਰ੍ਹਾਂ ਬੰਦ ਰਹਿਣਗੀਆਂ ਤਾਂ ਕਿ ਅੰਦਰੂਨੀ ਲਾਈਟ ਬਾਹਰ ਨਾ ਆ ਸਕੇ ਤੇ ਇਹਨਾਂ ਚੀਜ਼ਾਂ ਨੂੰ ਜਿਹੜਾ ਆ ਉਹ ਲਗਾਤਾਰ ਦੇਖਿਆ ਜਾਂਚਿਆ ਜਾਵੇਗਾ। ਬਾਕੀ ਪੂਰੇ ਗੁਰਦਾਸਪੁਰ ਜ਼ਿਲ੍ਹੇ ਨੂੰ ਜਿਹੜੇ ਨੇ ਉਹ ਸਖਤ ਆਰਡਰ ਦੇ ਦਿੱਤੇ ਗਏ ਨੇ ਕਿ ਕਿਸੇ ਵੀ ਤਰ੍ਹਾਂ ਦੀ ਲਾਈਟ ਨਾ ਜਗਾਈ ਜਾਵੇ ਤੇ ਸੰਪੂਰਨ ਤੌਰ ਤੇ ਬਲੈਕ ਆਊਟ ਕੀਤਾ ਜਾਵੇ। ਫਿਰ ਤੋਂ ਤੁਹਾਨੂੰ ਦੱਸ ਦਈਏ ਕਿ 9 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਲਾਈਟ ਬੰਦ ਰਹੇਗੀ, ਪੂਰੀ ਤਰ੍ਹਾਂ ਬਲੈਕ ਆਊਟ ਕੀਤਾ ਜਾਵੇਗਾ। ਜੇਕਰ ਤੁਹਾਡੇ ਇਨਵੇਟਰ, ਬੈਟਰੀ ਜਾਂ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਕੋਈ ਲਾਈਟ ਹੈ ਗੱਡੀਆਂ ਦੀ, ਸਕੂਟਰਾਂ ਦੀ, ਮੋਟਰ ਸਾਈਕਲਾਂ ਦੀ, ਤੇ ਉਹ ਵੀ ਜਿਹੜੀ ਹੈ ਬੰਦ ਰੱਖੀ ਜਾਵੇ। ਨਾਲ ਦੀ ਨਾਲ ਕਿਸੇ ਵੀ ਤਰ੍ਹਾਂ ਦਾ ਬਾਹਰੀ ਕੋਈ ਵੀ ਜਿਹੜਾ ਆ ਲਾਈਟਸ ਦਾ ਪਰਪਸ ਉਹ ਨਾ ਜਗਾਇਆ ਜਾਵੇ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਹੈ ਜਿਹੜੀ ਉਹ ਲਾਈਟ ਨੁਮਾ ਬਾਹਰ ਲੈ ਕੇ ਨਾ ਘੁੰਮੋ। ਪਿਛਲੇ ਦਿਨ ਅਭਿਆਸ ਜਿਹੜਾ ਕੀਤਾ ਗਿਆ 7 ਤਰੀਕ ਨੂੰ, ਉਹਦੇ ਵਿੱਚ ਬਹੁਤ ਸਾਰੇ ਲੋਕ ਛੱਤਾਂ ਦੇ ਉੱਤੇ ਚੜ੍ਹ ਕੇ ਜਿਹੜਾ ਆ ਉਹ ਮੋਬਾਈਲ ਚਲਾ ਰਹੇ ਸੀ। ਉਹਨਾਂ ਨੂੰ ਵੀ ਹਦਾਇਤ ਦਿੱਤੀ ਜਾਂਦੀ ਹੈ ਵੀ ਜੇਕਰ ਬਲੈਕ ਆਊਟ ਕੀਤਾ ਜਾਂਦਾ ਤੇ ਆਪਣੀ ਛੱਤ ਦੇ ਉੱਤੇ ਚੜ੍ਹ ਕੇ ਕਿਸੇ ਵੀ ਤਰ੍ਹਾਂ ਦਾ ਫੋਨ ਵਗੈਰਾ ਨਾ ਚਲਾਓ, ਤਾਂ ਕਿ ਉਹ ਫੋਨ ਦੀ ਲਾਈਟ ਦੇ ਨਾਲ ਵੀ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਹੈ ਉਹ ਹਾਨੀ ਨਾ ਹੋ ਸਕੇ। ਤਸਵੀਰਾਂ ਤੁਸੀਂ ਦੇਖਦੇ ਪਏ ਹੋ DPC Punjabi ਦੇ ਉੱਤੇ। ਅੱਜ ਦਾ ਅਪਡੇਟ ਕਿਵੇਂ ਦਾ ਲੱਗਾ? ਜੇਕਰ ਵਧੀਆ ਲੱਗਾ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਹੁਕਮ ਜਿਹੜੇ ਆ ਪੂਰੇ ਗੁਰਦਾਸਪੁਰ ਦੇ ਵਿੱਚ ਫੈਲ ਸਕਣ, ਤਾਂ ਕਿ ਇਹਨਾਂ ਦੇ ਉੱਤੇ ਅਮਲਾ ਪੂਰੀ ਤਰ੍ਹਾਂ ਅਮਲ ਕਰੇ। ਧੰਨਵਾਦ, ਮਿਲਦੇ ਕਿਸੇ ਨਵੇਂ ਅਪਡੇਟ ਦੇ ਨਾਲ।